ਜਿੱਥੇ 550 ਸਾਲਾ ਪ੍ਰਕਾਸ਼ ਪੁਰਬ ਅਸੀਂ ਮਨਾ ਰਹੇ ਹਾਂ, ਉੱਥੇ ਸਭ ਤੋਂ ਵੱਡਾ ਯੋਗਦਾਨ ਇਹ ਵੀ ਹੁੰਦਾ ਹੈ ਵੀ ਸੰਗਤਾਂ ਦਾ ਇਕੱਠ ਕਰਨਾ। ਦਿੱਲੀ ਤੋਂ ਸਭ ਤੋਂ ਜ਼ਿਆਦਾ ਸੰਗਤਾਂ ਜਿਹੜੀਆਂ ਪਹੁੰਚੀਆਂ ਹਨ, ਬਹੁਤ ਵੱਡਾ ਉਪਰਾਲਾ ਸਰਦਾਰ ਪਰਮਜੀਤ ਸਿੰਘ ਜੀ ਖੁਰਾਨਾ ਜੀ ਦਾ, ਜੋ ਕਿ ਇੰਨੀ ਵੱਡੀ ਤਾਦਾਦ ਵਿੱਚ ਸੰਗਤਾਂ ਨੂੰ ਹਵਾਈ ਜਹਾਜ਼ ਰਾਹੀਂ ਲੈ ਕੇ ਆਏ ਹਨ। ਇੱਥੇ ਵੀ ਇੰਤਜ਼ਾਮਾਤ ਕੀਤੇ ਗਏ ਹਨ ਸੰਗਤਾਂ ਦੇ ਰਹਿਣ ਵਾਸਤੇ, ਲੰਗਰ ਵਾਸਤੇ ਉਚੇਚੇ ਤੌਰ ਤੇ ਪ੍ਰਬੰਧਕ ਕੀਤੇ ਗਏ ਹਨ ਮੈਨੇਜਮੈਂਟ ਕਮੇਟੀ ਵੱਲੋਂ। ਅਸੀਂ ਧੰਨਵਾਦ ਕਰਦੇ ਹਾਂ ਪਰਮਜੀਤ ਸਿੰਘ ਖੁਰਾਨਾ ਜੀ ਦਾ, ਬਜਾਜ ਸਾਹਿਬ ਦਾ, ਜਗਦੀਸ਼ ਪੁਰੀ ਜੀ ਦਾ। ਇੰਨਾ ਵੱਡਾ ਮੈਨੇਜਮੈਂਟ ਇਹਨਾਂ ਨੇ ਸੰਭਾਲਿਆ ਹੈ। ਅਸੀਂ ਗੱਲ ਕਰਨਾ ਚਾਹਾਂਗੇ ਪਰਮਜੀਤ ਖੁਰਾਨਾ ਜੀ, ਉਹ ਵੀ ਸੰਗਤਾਂ ਨੂੰ ਵਧਾਈ ਦੇਣਗੇ 550 ਸਾਲਾ ਪ੍ਰਕਾਸ਼ ਪੁਰਬ ਤੇ।
ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ 550 ਸਾਲਾ ਪ੍ਰਕਾਸ਼ ਪੁਰਬ ਦੀ ਸਾਰੀ ਸਾਧ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ। ਅੱਜ ਸੱਚੇ ਪਾਤਸ਼ਾਹ ਨੇ ਅਪਾਰ ਰਹਿਮਤ ਬਖਸ਼ਿਸ਼ ਕੀਤੀ ਹੈ। ਸਾਡੇ ਅਤ ਸਤਿਕਾਰਯੋਗ ਬਾਬਾ ਸ਼ਮਸ਼ੇਰ ਸਿੰਘ ਜੀ, ਸੱਚੇ ਪਾਤਸ਼ਾਹ ਨੇ ਬਖਸ਼ਿਸ਼ ਕਰਕੇ ਅੱਜ ਉਹਨਾਂ ਕੋਲੋਂ ਜੋ ਸੇਵਾ ਲਈ ਹੈ, 550 ਸਾਲਾ ਜਿਹੜਾ ਅਸੀਂ ਸ਼ਤਾਬਦੀ ਮਨਾ ਰਹੇ ਹਾਂ, ਮੈਨੂੰ ਲੱਗਦਾ ਸਾਡੀ ਹਯਾਤੀ ਦੇ ਵਿੱਚ, ਸਾਡੀ ਉਮਰ ਹੀ ਸ਼ਾਇਦ ਅਗਲੀ 600ਵੀਂ ਸ਼ਤਾਬਦੀ ਸ਼ਾਇਦ ਨਹੀਂ ਆਏਗੀ। ਅਸੀਂ ਆਪਣੇ ਆਪ ਨੂੰ ਭਾਗਾਂ ਵਾਲੇ ਸਮਝਦੇ ਹਾਂ ਵੀ ਸੱਚੇ ਪਾਤਸ਼ਾਹ ਨੇ ਅੱਜ ਸਾਡੀ ਹਾਜ਼ਰੀ ਇਸ ਪਵਿੱਤਰ ਸਥਾਨ ਤੇ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਜਿਹੜਾ ਚਰਨ ਛੋਹ ਸਥਾਨ ਹੈ ਜਗਨਨਾਥਪੁਰੀ ਦੇ ਵਿੱਚ, ਉੱਥੇ ਸਾਡੀ ਹਾਜ਼ਰੀ ਲਗਵਾਈ ਹੈ। ਅੱਜ ਸੰਗਤਾਂ ਦਾ ਠਾਠਾ ਮਾਰਦਾ ਹੋਇਆ ਸਮੁੰਦਰ ਜਿਵੇਂ ਹੁੰਦਾ, ਉਵੇਂ ਸੰਗਤਾਂ ਦਾ ਹੜ੍ਹ ਜਿਵੇਂ ਆਇਆ ਹੋਇਆ ਸੀ। ਬੜੀ ਹੈਰਾਨਗੀ ਔਰ ਬੜੀ ਅਜੀਬ ਗੱਲ ਲੱਗਦੀ ਏ, ਭਾਵੇਂ ਇੱਥੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਚਰਨ ਸਥਾਨ ਨੇ, ਇੱਥੇ ਚਰਨ ਛੋਹ ਸਥਾਨ ਪਏ ਨੇ, ਲੇਕਿਨ ਇੱਥੇ ਇੱਕ ਵੀ ਸਿੱਖਾਂ ਦੀ ਆਬਾਦੀ ਨਾ ਹੋਣ ਕਰਕੇ ਤਕਰੀਬਨ 12-13 ਸਾਲ ਪਹਿਲੇ ਬਾਬਾ ਸ਼ਮਸ਼ੇਰ ਸਿੰਘ ਜੀ ਜਦੋਂ ਉੱਥੇ ਉਹਨਾਂ ਦੀ ਸੇਵਾ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰਾਂ ਨੇ, ਪੰਜ ਤਖਤਾਂ ਦੇ ਜਥੇਦਾਰਾਂ ਨੇ ਸੇਵਾ ਲਗਾਈ ਇੱਥੇ, ਉਸ ਸੇਵਾ ਨੂੰ ਸਿਰ ਮੱਥੇ ਤੇ ਰੱਖਦੇ ਹੋਏ ਬਾਬਾ ਜੀ ਨੇ ਇੱਥੇ ਜੋ ਸੇਵਾ ਕੀਤੀ, ਤੁਸੀਂ ਅੱਜ ਦੇਖ ਸਕਦੇ ਹੋ ਸੇਵਾ ਨੂੰ ਕਿੰਨਾ ਵੱਡਾ ਫਲ ਲੱਗਿਆ।
ਬੋਲੇ ਸੋ ਨਿਹਾਲ।
ਸਾਧ ਸੰਗਤ ਜੀ, ਜਿਵੇਂ ਕੱਲ ਸਾਡੇ ਸਤਿਕਾਰਯੋਗ ਰਾਗੀ ਵੀਰ ਜੀ ਕਥਾਵਾਚਕ ਕਹਿ ਰਹੇ ਸੀ ਬਈ ਬੋਹੜ ਦਾ ਜਿਹੜਾ ਵ੍ਰਿਕਸ਼ ਹੁੰਦਾ ਤਾਂ ਬੀਜ ਬਹੁਤ ਛੋਟਾ ਹੁੰਦਾ ਹੈ। ਵਾਕਈ ਜਿਵੇਂ ਬਾਬਾ ਜੀ ਨੇ ਸਮਝੋ ਇੱਕ ਛੋਟਾ ਜਿਹਾ ਬੀਜ ਪਾ ਕੇ ਇੰਨਾ ਵੱਡਾ ਬੋਹੜ ਦਾ ਪੇੜ ਲਗਾ ਦਿੱਤਾ, ਜਿਹਦੀ ਛਾਇਆ, ਜਿਹਦੀ ਬਖਸ਼ਿਸ਼ ਅੱਜ ਸਾਰੀ ਸੰਗਤ ਲੈ ਰਹੀ ਹੈ। ਔਰ ਸਭ ਤੋਂ ਵੱਡੀ ਗੱਲ ਜਿਹੜਾ ਕਿ ਐਂਡੋਮੈਂਟ ਕਮਿਸ਼ਨਰ ਜਿਹੜਾ ਜਗਨਨਾਥਪੁਰੀ ਦੇ ਹੈਗੇ ਨੇ, ਉੜੀਸਾ ਸਰਕਾਰ ਦੇ ਨੇ, ਉਹਨਾਂ ਨੇ ਬਾਬਾ ਜੀ ਦੀ ਝੋਲੀ ਦੇ ਵਿੱਚ ਸਿੱਖ ਕੌਮ ਵਾਸਤੇ ਜਿਹੜੀ ਕਿ ਬੋਲੀ ਸਾਹਿਬ ਦੀ ਜਿਹੜੀ ਹੈਗੀ ਸੇਵਾ ਸੰਭਾਲ ਹੈ, ਜਿਹੜੀ ਕਿ ਪਿਛਲੇ ਕਈ ਸਾਲਾਂ ਤੋਂ ਸਾਡੇ ਕੋਲ ਸੇਵਾ ਸੰਭਾਲ ਨਹੀਂ ਹੈਗੀ ਸੀ, ਉਹ ਬਾਬਾ ਜੀ ਦੀ ਝੋਲੀ 'ਚ ਪਾਤੀ ਹੈ। ਔਰ ਬਾਬਾ ਜੀ ਸਾਰੀਆਂ ਸੇਵਾਵਾਂ ਸਿੱਖ ਕੌਮ ਨੂੰ ਸਮਰਪਿਤ ਨੇ।
ਪ੍ਰਸ਼ਾਸਨ ਨੂੰ ਟਾਈਮ ਟੂ ਟਾਈਮ ਬਾਬਾ ਜੀ ਨੇ ਜੋ ਮਦਦ ਦਿੱਤੀ ਹੈ, ਇਹ ਇੱਥੇ ਦੇ ਲੋਕਲ ਲੋਕ ਹੀ ਦੱਸ ਸਕਦੇ ਨੇ, ਅਸੀਂ ਤਾਂ ਸਿਰਫ ਸੁਣਿਆ ਹੈ। ਇੱਥੋਂ ਤੱਕ ਕਿ ਬੜੀ, ਭਾਵੇਂ ਮੈਂ ਕਹਿੰਦਾ ਛੋਟੀ ਗੱਲ ਹੈ, ਲੇਕਿਨ ਬਹੁਤ ਵੱਡੀ ਗੱਲ ਹੈ ਬਈ ਜਿਹੜੇ ਪੁਲਿਸ ਵਾਲੇ ਵੀਰ ਅਗਰ ਚੌਂਕ ਵਿੱਚ ਖੜੇ ਨੇ ਗਰਮੀ ਦੇ ਵਿੱਚ, ਉਹਨਾਂ ਨੂੰ ਛਤਰੀਆਂ ਦੇਣਾ ਜਾਂ ਉਹਨਾਂ ਨੂੰ ਐਨਕਾਂ ਦੇਣਾ, ਉਹਨਾਂ ਦੇ ਮੁਖਿਆਲਿਆ ਦੇ ਵਿੱਚ ਜਾ ਕੇ ਪਾਣੀ ਦੇ ਕੂਲਰ ਲਗਵਾਉਣੇ, ਪ੍ਰਸ਼ਾਸਨ ਦੇ ਕੰਮ ਬਾਬਾ ਜੀ ਕਰਦੇ ਪਏ ਨੇ। ਇੱਥੋਂ ਤੱਕ ਕਿ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ, ਕਈਆਂ ਨੂੰ ਸ਼ਾਇਦ ਨਹੀਂ ਪਤਾ ਹੋਣਾ ਬਈ ਤਕਰੀਬਨ 100 ਬੰਦਿਆਂ ਦਾ ਰੋਜ਼ ਲੰਗਰ ਇੱਥੋਂ ਬਣ ਕੇ ਜਾਂਦਾ ਹੈ। ਪਹਿਲੇ ਇਸਕੌਨ ਮੰਦਿਰ ਤੋਂ ਜਾਂਦਾ ਸੀ, ਇੱਕ ਡੰਗ ਦਾ ਲੰਗਰ ਜਿਹੜਾ ਉਹ ਵੀ ਦਿੰਦੇ ਨੇ, ਤੇ ਬਾਬਾ ਜੀ ਵੱਲੋਂ ਵੀ ਜਿਹੜੇ ਬੇਸਹਾਰਾ ਲੋਕ ਨੇ ਜਾਂ ਜਿਹੜੇ ਅਨਾਥ ਬੱਚੇ ਨੇ, ਉਹਨਾਂ ਦਾ ਲੰਗਰ ਵੀ ਇੱਥੋਂ ਬਣ ਕੇ ਜਾਂਦਾ ਹੈ। ਪ੍ਰਸ਼ਾਸਨ ਦਾ ਪਿਆਰ, ਪ੍ਰਸ਼ਾਸਨ ਵੱਲੋਂ ਬਾਬਾ ਜੀ ਨੂੰ ਇੰਨਾ ਪਿਆਰ ਕੀਤਾ ਗਿਆ, ਇੰਨਾ ਸਤਿਕਾਰ ਕੀਤਾ ਗਿਆ ਵੀ ਜਿੱਥੇ ਇਸ ਪਵਿੱਤਰ ਸਥਾਨ ਤੇ ਖੜੇ ਆ, ਇਹ ਸਾਹਮਣੇ ਜਿਹੜਾ ਭਾਈ ਹਿੰਮਤ ਸਿੰਘ ਮੈਮੋਰੀਅਲ ਚਿਲਡਰਨ ਪਾਰਕ ਬਣਿਆ, ਆਪ ਜੀ ਦੇਖ ਕੇ ਹੈਰਾਨ ਹੋਵੋਗੇ। ਮੈਂ ਦੇਖ ਕੇ ਹੈਰਾਨ ਹੋ ਗਿਆ ਜਦੋਂ ਪਹਿਲੀ ਵਾਰੀ ਦੇਖਿਆ ਵੀ ਇੱਕ ਇੱਕ ਪੌਦੇ ਨੂੰ ਤਿੰਨ ਤਿੰਨ ਕਲਰ ਦੇ ਫੁੱਲ ਲੱਗੇ ਨੇ। ਸਮੁੰਦਰ ਇੱਥੋਂ 300 ਮੀਟਰ ਜਾਂ 350 ਮੀਟਰ ਦੀ ਦੂਰੀ ਤੇ ਹੈ, ਇੰਨੀ ਦੂਰੀ ਰੇਤ ਦੇ ਵਿੱਚ ਇੰਨਾ ਸੋਹਣਾ ਬਾਗ, ਇਹ ਗੁਰੂ ਨਾਨਕ ਸਾਹਿਬ ਨੇ ਆਪ ਬਖਸ਼ਿਸ਼ ਕਰਕੇ ਬਾਬਾ ਜੀ ਕੋਲ ਸੇਵਾ ਲਈ ਹੈ।
ਬੋਲੇ ਸੋ ਨਿਹਾਲ।
ਇਹਨਾਂ ਸਾਰੀਆਂ ਸੇਵਾਵਾਂ ਨੂੰ ਦੇਖਦੇ ਹੋਏ, ਇਹਨਾਂ ਸਾਰੀਆਂ ਸੇਵਾਵਾਂ ਨੂੰ ਮੁੱਖ ਰੱਖਦੇ ਹੋਏ ਪ੍ਰਸ਼ਾਸਨ ਨੇ ਇੱਕ 5 ਏਕੜ ਜਗ੍ਹਾ ਇੱਥੇ ਬਿਲਕੁਲ ਗੁਰਦੁਆਰਾ ਸਾਹਿਬ ਦੇ ਨਾਲ ਹੀ ਗੁਰਦੁਆਰਾ Aarti Sahib ਜਿਹੜੀ ਮੈਮੋਰੀਅਲ ਟਰਸਟ ਹੈ, ਉਸ ਨੂੰ ਦਿੱਤੀ ਹੈ। ਔਰ ਉੱਥੇ ਉਹਨਾਂ ਪ੍ਰਸ਼ਾਸਨ ਨੇ ਇਹ ਗੱਲ ਕਹੀ ਹੈ ਬਈ ਤੁਸੀਂ ਇੱਥੇ ਆਪਣੀ ਸਿੱਖਾਂ ਦੀ ਯਾਦਗਾਰ ਬਣਾਓ, ਆਪਣੀ ਹੈਰੀਟੇਜ ਬਣਾਓ। ਅੱਜ ਜਿੱਥੇ ਮੈਨੂੰ ਦੁੱਖ ਲੱਗਦਾ ਹੈ ਗੱਲ ਕਹਿੰਦੇ ਆ, ਵੈਸੇ ਇਹ ਵਿਸ਼ਾ ਵੀ ਨਹੀਂ ਹੈ, ਵੀ ਜਿੱਥੇ ਸਾਡੀਆਂ ਸਿੱਖਾਂ ਦੀਆਂ ਵਿਰਾਸਤਾਂ ਤੋੜੀਆਂ ਜਾ ਰਹੀਆਂ ਨੇ, ਉੱਥੇ ਜਗਨਨਾਥਪੁਰੀ ਉੜੀਸਾ ਸਰਕਾਰ 5 ਏਕੜ ਜਗ੍ਹਾ ਦੇ ਰਹੀ ਹੈ ਬਾਬਾ ਜੀ ਨੂੰ ਸਿੱਖਾਂ ਦੀ ਵਿਰਾਸਤ ਬਣਾਉਣ ਵਾਸਤੇ, ਸਿੱਖਾਂ ਦੀ ਹੈਰੀਟੇਜ ਬਣਾਉਣ ਵਾਸਤੇ। ਸਾਨੂੰ ਸਾਰਿਆਂ ਨੂੰ ਮਿਲ ਕੇ ਅਰਦਾਸ ਕਰਨੀ ਚਾਹੀਦੀ ਹੈ, ਸੱਚਾ ਪਾਤਸ਼ਾਹ ਬਾਬਾ ਜੀ ਨੂੰ, ਬਾਬਾ ਸ਼ਮਸ਼ੇਰ ਸਿੰਘ ਜੀ ਨੂੰ ਦੇਹ ਅਰੋਗਤਾ ਤੰਦਰੁਸਤੀ ਬਖਸ਼ਣ, ਐਵੇਂ ਹੀ ਸਾਰੇ ਪੰਥ ਦੀ, ਸਾਰੇ ਕੌਮ ਦੀ ਸੇਵਾ ਕਰਦੇ ਰਹਿਣ।
ਅੱਗੇ ਦੇ ਕਿਸ ਤਰ੍ਹਾਂ ਦੇ ਉਪਰਾਲੇ ਅੱਗੇ ਦੇ ਕਿਸ ਤਰ੍ਹਾਂ ਦੇ ਉਪਰਾਲੇ ਰਹਿਣਗੇ? ਜਿਵੇਂ ਅੱਜ ਅਸੀਂ 550 ਸਾਲਾ ਮਨਾ ਰਹੇ ਹਾਂ, ਸੰਗਤਾਂ ਦਾ ਜਿਵੇਂ ਹੁਣ ਜੋਸ਼ ਹੈਗਾ, ਇਸ ਜੋਸ਼ ਨੂੰ ਕਾਇਮ ਕਰਨ ਵਾਸਤੇ ਅਗਲੇ ਸਾਲ ਦੀ ਆਪਾਂ ਕਿਸ ਤਰ੍ਹਾਂ ਦੀ ਪਲਾਨਿੰਗਾਂ ਹੋਣਗੀਆਂ ਵੀ?
ਮੈਂ ਬਾਬਾ ਜੀ ਨੂੰ ਬੇਨਤੀ ਕਰਾਂਗਾ, ਸਭ ਤੋਂ ਪਹਿਲੇ ਜਿਵੇਂ ਹੀ ਪ੍ਰਸ਼ਾਸਨ ਕੋਲੋਂ ਸਾਨੂੰ ਜਿਹੜੀ ਸੇਵਾ ਮਿਲੀ ਹੈ ਬੋਲੀ ਸਾਹਿਬ ਗੁਰਦੁਆਰੇ ਦੀ, ਉੱਥੇ ਵੀ ਬੜਾ ਕੰਮ ਹੋਣ ਵਾਲਾ ਹੈ, ਲੇਕਿਨ ਉਹ ਸਾਨੂੰ ਨਾਲ ਨਾਲ ਪ੍ਰਸ਼ਾਸਨ ਕੋਲੋਂ ਪਰਮਿਸ਼ਨ ਲੈਣੀ ਪੈਂਦੀ ਹੈ। ਉਹ ਜਿਵੇਂ ਕਿ ਅਸੀਂ ਉੱਥੇ ਸਾਰੇ ਕਮਰੇ ਸਾਰੇ, ਮੈਂ ਆਪ ਜੀ ਨੂੰ ਗੱਲ ਹੋਰ ਦੱਸ ਦਵਾਂ, ਪ੍ਰਸ਼ਾਸਨ ਨੇ, ਹਾਈ ਕੋਰਟ ਨੇ 12 ਕਮਰਿਆਂ ਦੀ ਜਿਹੜਾ ਸਾਨੂੰ ਸੇਵਾ ਸੰਭਾਲ ਹੋਰ ਦਿੱਤੀ। ਬਾਬਾ ਜੀ 12 ਕਮਰੇ ਜੀ, 12 ਕਮਰੇ, ਤਾਂ ਕਿ ਉੱਥੇ ਯਾਤਰੂ ਆ ਕੇ ਉੱਥੇ ਠਹਿਰ ਸਕਣ। ਮੈਂ ਬਾਬਾ ਜੀ ਨੂੰ ਬੇਨਤੀ ਕਰਾਂਗਾ, ਬਾਬਾ ਜੀ ਜਿਵੇਂ ਇੰਨੀ ਸੁੰਦਰ ਇਮਾਰਤ, ਕਿਉਂਕਿ ਗੁਰੂ ਦੇ ਮਹਿਲ ਹਮੇਸ਼ਾ ਸੋਹਣੇ ਹੋਣੇ ਚਾਹੀਦੇ ਨੇ, ਪ੍ਰਭ ਹਰਮੰਦਰ ਸੋਹਣਾ, ਮਤਲਬ ਪਰਮਾਤਮਾ ਦੇ ਮਹਿਲ, ਪਰਮਾਤਮਾ ਦਾ ਘਰ ਸੋਹਣਾ ਹੋਣਾ ਚਾਹੀਦਾ। ਉੱਥੇ ਇੱਕ ਜਿਹੜਾ ਬੋਲੀ ਸਾਹਿਬ ਗੁਰਦੁਆਰੇ ਦੀ ਉਸਾਰੀ ਵੀ ਬਹੁਤ ਜਲਦੀ ਕੀਤੀ ਜਾਵੇ। ਔਰ ਇੱਕ ਬੇਨਤੀ ਹੋਰ ਕਰਾਂਗਾ ਮੈਂ ਵੀ ਬਾਬਾ ਜੀ ਜਿਵੇਂ ਲੋਕਾਂ ਦੇ ਬੇਸਹਾਰਾ ਬੱਚਿਆਂ ਵਾਸਤੇ ਬਹੁਤ ਕੁਝ ਕਰ ਰਹੇ ਨੇ, ਮੈਂ ਚਾਹਾਂਗਾ ਕੋਈ ਐਸਾ ਉਪਰਾਲਾ ਵੀ ਕਰਨ ਵੀ ਇੱਥੇ ਜਿਹੜੇ ਬੇਸਹਾਰਾ ਜਾਂ ਜਿਹੜੇ ਬੱਚੇ ਜਿਹੜੇ, ਕਿਉਂਕਿ ਇੱਥੇ ਗਰੀਬੀ ਬਹੁਤ ਹੈ, ਉਹਨਾਂ ਬੱਚਿਆਂ ਵਾਸਤੇ ਕੋਈ ਛੋਟਾ ਜਿਹਾ ਸਕੂਲ ਦਾ ਵੀ ਕੋਈ ਉਪਰਾਲਾ ਕਰਨ। ਸਤਿ ਸ੍ਰੀ ਬਾਬਾ ਜੀ ਨੇ ਮਨਜ਼ੂਰੀ ਵੀ ਦੇ ਦਿੱਤੀ ਔਰ ਕਹਿੰਦੇ ਉਹਨਾਂ ਦੇ ਮਨ ਵਿੱਚ ਪਹਿਲੇ ਵੀ ਪਲਾਨਿੰਗ ਸੀ। ਮੈਂ ਬਾਬਾ ਜੀ ਨੂੰ ਬੇਨਤੀ ਕਰਾਂਗਾ ਬਾਬਾ, ਕਿਉਂਕਿ ਮੈਂ ਕੱਲ ਇੱਕ WhatsApp ਤੇ ਜਦੋਂ ਇੱਕ ਛੋਟੀ ਜਿਹੀ ਵੀਡੀਓ ਪਾਈ ਤੇ ਇੱਕ ਵੀਰ ਦਾ ਮੈਸੇਜ ਆਇਆ ਬਈ ਇਹ ਨਗਰ ਕੀਰਤਨ ਲੰਗਰ ਤੇ ਬਹੁਤ ਕਰਦੇ ਨੇ, ਵਾਕਈ ਹੁੰਦੇ ਨੇ, ਲੇਕਿਨ ਇੱਥੇ ਨਗਰ ਕੀਰਤਨ ਹੋਣਾ ਇਸ ਕਰਕੇ ਜ਼ਰੂਰੀ ਹੈ ਕਿ ਇੱਥੇ ਪਤਾ ਚੱਲ ਸਕੇ ਲੋਕਾਂ ਨੂੰ ਵੀ ਸਿੱਖਾਂ ਦੀ ਕੀ ਪਛਾਣ ਹੈ। ਅੱਜ ਲੋਕ ਸਾਨੂੰ ਪੁੱਛਦੇ ਪਏ ਨੇ, ਇਹ ਸਰਦਾਰ ਕੈਸੇ बनते हैं? ਅੱਜ ਸਾਡੇ ਇੱਕ ਵੀਰ ਨੂੰ ਕਿਸੇ ਨੇ ਪੁੱਛਿਆ, "सरदार कैसे बनते हो?" ਕਹਿੰਦਾ ਜੀ, सरदार बनते नहीं है, सरदार तो परमात्मा की देन है। आप उसमें से सरदारों में से निकल के आप दूसरी कौम में बनते हो आप। ਤੇ ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਵਾਂ, ਜੋ ਬਾਬਾ ਜੀ ਨੇ ਉਪਰਾਲਾ ਕੀਤਾ ਨਗਰ ਕੀਰਤਨ ਦਾ, ਉਹ ਲੋਕਾਂ ਦੇ ਵਿੱਚ ਸਾਡੀ ਪਹੁੰਚ ਗਈ ਹੈ, ਇੱਕ ਪਹਿਚਾਨ ਗਈ ਹੈ। ਤੇ ਮੈਂ ਬਾਬਾ ਜੀ ਨੂੰ ਜਿਹੜੀ ਬੇਨਤੀ ਕੀਤੀ ਸਕੂਲ ਦੀ, ਬਾਬਾ ਜੀ ਨੇ ਪ੍ਰਵਾਨ ਕਰਕੇ ਜੈਕਾਰਾ ਵੀ ਲਗਵਾਤਾ ਹੈ। ਤੇ ਮੈਂ ਇਹੀ ਦੁਬਾਰਾ ਬੇਨਤੀ ਕਰਾਂਗਾ, ਸੱਚੇ ਪਾਤਸ਼ਾਹ ਬਾਬਾ ਜੀ ਨੂੰ ਦੇਹ ਅਰੋਗਤਾ ਤੰਦਰੁਸਤੀ ਬਖਸ਼ਣ, ਤਾਂ ਕਿ ਸਿੱਖ ਕੌਮ ਦੀ ਔਰ ਗੁਰੂ ਘਰ ਦੀ ਸੇਵਾ ਵੱਧ ਤੋਂ ਵੱਧ ਕਰਦੇ ਰਹਿਣ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿੱਛੇ ਦਾ ਲੈ ਲਓ ਭਾਜੀ।
ਮੈਂ ਆਪ ਜੀ ਨੂੰ ਇੱਕ ਬੇਨਤੀ ਹੋਰ ਕਰਨਾ ਚਾਹਾਂਗਾ। ਮੇਰੇ ਵੀਰ ਤਿਲਕ ਖੁਰਾਨਾ ਜੀ, ਪਹਿਲੇ ਤਿਲਕ ਰਾਜ ਖੁਰਾਨਾ ਜੀ ਸੀ। ਸਭ ਤੋਂ ਵੱਡੀ ਖੁਸ਼ੀ ਇਸ ਵੇਲੇ ਇਹ ਜਿਹੜੀ ਹੈਗੀ ਹੈ ਕਿ ਤਿਲਕ ਰਾਜ ਤੋਂ ਤਿਲਕ ਸਿੰਘ ਖੁਰਾਨਾ ਬਣ ਗਏ ਨੇ।
ਬੋਲੇ ਸੋ
ਔਰ ਇਹਨਾਂ ਦੀ ਸੇਵਾਵਾਂ ਵੀ ਚੱਲ ਰਹੀਆਂ ਨੇ। ਦਿੱਲੀ ਦੇ ਵਿੱਚ ਪਰਮਾਨੰਦ ਕਲੋਨੀ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਨਾਮ ਤੋਂ ਇਹਨਾਂ ਨੇ ਜਿਹੜਾ ਗੁਰਦੁਆਰਾ ਸਾਹਿਬ ਦੀ ਉਸਾਰੀ ਕਰਵਾਈ ਹੈ ਸੰਗਤਾਂ ਦੇ ਸਹਿਯੋਗ ਨਾਲ, ਉੱਥੇ ਡਿਸਪੈਂਸਰੀ ਵੀ ਚੱਲ ਰਹੀਆਂ ਨੇ ਤੇ ਮੈਂ ਉੱਥੇ ਸਕੂਲ ਵੀ ਚੱਲ ਰਹੇ ਨੇ। ਤੇ ਤਿਲਕ ਰਾਜ ਸਿੰਘ ਖੁਰਾਨਾ ਜੀ ਵੱਲੋਂ ਇੱਕ ਬਾਬਾ ਜੀ ਨੂੰ ਬੇਨਤੀ ਕੀਤੀ ਗਈ ਹੈ ਵੀ ਜਿਹੜਾ ਇੱਥੇ ਸਕੂਲ ਬਣਾਉਣਗੇ, ਉਹਦੇ ਵਿੱਚ ਉਹਨਾਂ ਵੱਲੋਂ ਵੀ ਬਹੁਤ ਵੱਡਾ ਸਹਿਯੋਗ ਹੋਏਗਾ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।